ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ।
ਰੇਡ ਦਾ ਰੌਲਾ ਵੀ ਪੈ ਗਿਆ ਦੋਦੇ ਵਾਲੀ ਦਾ।
ਆ ਉਹ ਜੱਗੂ ਨਾਲ ਪਿਆ ਸੀ ਰੌਲਾ।
ਜੱਗੂ ਨਾਲ ਪੈ ਗਿਆ।
ਉਹਨੇ ਐਕਸ਼ਨ ਉਕਸ਼ਨ ਜੇ ਕਰਤੇ ਤੇ ਜਦੋਂ ਤੂੰ ਉਦੋਂ ਤਗੜਾ ਸੀ, ਉਦੋਂ ਉਦੋਂ ਕਰਕੇ ਦੇ ਨੂੰ ਕਿ ਨਹੀਂ।
ਹਾਂ, ਟਾਈਮ ਟਾਈਮ ਦੀ ਗੱਲ ਹੁੰਦੀ ਹੈ ਜੀ।
ਜਦੋਂ ਰੰਗ ਸੀ ਸਰੋਂ ਦੇ ਫੁੱਲ ਵਰਗਾ, ਉਦੋਂ ਉਦੋਂ ਕਰਦਾ।
ਹਾਂ, ਫੇਰ ਤਾਂ
ਜਦੋਂ ਸੰਦੀਪ ਦਾ ਟਾਈਮ ਸੀ, ਹੁਣ ਡਾਊਨ ਹੋ ਗਿਆ। ਚਲ ਮਾੜਾ ਮੋਟਾ, ਮਾਂ ਮਰ ਗਈ ਇੱਕ ਵਿਚਾਰੇ ਦੀ, ਤੇ ਕੂੰ ਨੂੰ ਥੋੜੀ ਉਹ ਹੋ ਗਈ ਸੀ, ਪ੍ਰੋਬਲਮ ਆ ਗਈ ਸੀ ਕੋਈ, ਉਹਦੇ ਕਰਕੇ ਵੇਟ ਵੂਟ ਬਹੁਤ ਘਟ ਗਿਆ ਸੀ।
ਪ੍ਰੋਬਲਮ। ਰੇਡ ਦਾ ਰੌਲਾ ਵੀ ਪੈ ਗਿਆ ਦੋਦੇ ਵਾਲੀ ਦਾ।
ਆ ਉਹ ਜੱਗੂ ਨਾਲ ਪਿਆ ਸੀ ਰੌਲਾ।
ਜੱਗੂ ਨਾਲ ਪੈ ਗਿਆ।
ਉਹਨੇ ਐਕਸ਼ਨ ਉਕਸ਼ਨ ਜੇ ਕਰਤੇ ਤੇ ਜਦੋਂ ਤੂੰ ਉਦੋਂ ਤਗੜਾ ਸੀ, ਉਦੋਂ ਉਦੋਂ ਕਰਕੇ ਦੇ ਨੂੰ ਕਿ ਨਹੀਂ।
ਹਾਂ, ਟਾਈਮ ਟਾਈਮ ਦੀ ਗੱਲ ਹੁੰਦੀ ਹੈ ਜੀ।
ਜਦੋਂ ਰੰਗ ਸੀ ਸਰੋਂ ਦੇ ਫੁੱਲ ਵਰਗਾ, ਉਦੋਂ ਉਦੋਂ ਕਰਦਾ।
ਹਾਂ, ਫੇਰ ਤਾਂ
ਜਦੋਂ ਸੰਦੀਪ ਦਾ ਟਾਈਮ ਸੀ, ਹੁਣ ਡਾਊਨ ਹੋ ਗਿਆ। ਚਲ ਮਾੜਾ ਮੋਟਾ, ਮਾਂ ਮਰ ਗਈ ਇੱਕ ਵਿਚਾਰੇ ਦੀ, ਤੇ ਕੂੰ ਨੂੰ ਥੋੜੀ ਉਹ ਹੋ ਗਈ ਸੀ, ਪ੍ਰੋਬਲਮ ਆ ਗਈ ਸੀ ਕੋਈ, ਉਹਦੇ ਕਰਕੇ ਵੇਟ ਵੂਟ ਬਹੁਤ ਘਟ ਗਿਆ ਸੀ।
ਪ੍ਰੋਬਲਮ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।